ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਤਿਗੁਰੂ ਜੀ ਦਾਤਾਰ ਪਿਤਾ ਜੀਆਂ ਦੇ ਪਾਵਨ ਬਾਣੀ ਦੇ ਪਾਠ ਅਸੀਂ ਰਲ ਮਿਲ ਕੇ ਪਿਛਲੇ ਦਿਨਾਂ ਤੋਂ ਕਰ ਰਹੇ ਹਾਂ। ਹੁਣ ਤੱਕ 120 ਅੰਗਾਂ ਨੂੰ ਅਸੀਂ ਪੜ੍ਹ ਚੁੱਕੇ ਹਾਂ, ਬਾਣੀ ਦੇ ਪਾਠ ਕੀਤੇ ਹਨ। 121 ਅੰਕ ਤੋਂ ਜਿੱਥੋਂ ਪਹਿਲਾ ਸ਼ਬਦ ਆਰੰਭ ਹੁੰਦਾ ਹੈ, ਅਸੀਂ ਉਸ ਪਾਵਨ ਸ਼ਬਦ ਤੋਂ ਬਾਣੀ ਦੇ ਪਾਠ ਆਰੰਭ ਕਰਾਂਗੇ। ਅਸ਼ਟਪਦੀਆਂ ਚੱਲ ਰਹੀਆਂ ਹਨ। ਮੈਂ ਫਿਰ ਜ਼ਿਕਰ ਕਰਦੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੀ ਇਸ ਬਾਣੀ ਦੇ ਅੰਦਰ ਇੱਕ ਅਸ਼ਟਪਦੀ ਆਈ ਹੈ। ਫਿਰ ਤੀਸਰੇ ਪਾਤਸ਼ਾਹ ਮਹਾਰਾਜ ਜੀ ਦੀਆਂ ਅਸ਼ਟਪਦੀਆਂ ਆਰੰਭ ਹੁੰਦੀਆਂ ਹਨ, ਉਹਨਾਂ ਦੀ ਗਿਣਤੀ 32 ਹੋਵੇਗੀ। ਤੁਸੀਂ ਦੇਖਦੇ ਰਹੋ, ਨੋਟ ਕਰਦੇ ਰਹੋ, ਜਿੱਥੇ ਮੰਨ ਲਓ 29 ਹੈ, 29 ਦੇ ਨਾਲ 30 ਹੋਏਗਾ, 30 ਹੈ, 30 ਦੇ ਨਾਲ 31 ਹੋਏਗਾ, 31 ਹੈ, 31 ਦੇ ਨਾਲ 32 ਹੋਏਗਾ, 32 ਹੈ, ਉਹਦੇ ਨਾਲ 33 ਹੋਏਗਾ। ਮਤਲਬ ਕਿ ਤੀਸਰੇ ਗੁਰਦੇਵ ਦੀਆਂ ਅਸ਼ਟਪਦੀਆਂ ਚੱਲ ਰਹੀਆਂ ਹਨ, ਤੀਸਰੇ ਗੁਰਦੇਵ ਦੀਆਂ ਅਸ਼ਟਪਦੀਆਂ 32 ਹਨ, ਟੋਟਲ ਗਿਣਤੀ 33 ਹੋ ਗਈ। ਅੱਗੇ ਤੀਸਰੇ ਮਹਾਰਾਜ ਤੋਂ ਬਾਅਦ ਚੌਥੇ ਗੁਰਦੇਵ ਮਹਾਰਾਜ ਪਾਤਸ਼ਾਹ ਜੀ ਦੀ ਇੱਕ ਅਸ਼ਟਪਦੀ ਆਏਗੀ, ਸਿਰਫ ਇੱਕੋ। ਫਿਰ ਪੰਜਵੇਂ ਮਹਾਰਾਜ ਜੀ ਦੀਆਂ 4 ਅਸ਼ਟਪਦੀਆਂ ਆਉਣਗੀਆਂ। ਉਸ ਤੋਂ ਬਾਅਦ ਟੋਟਲ ਗਿਣਤੀ ਜਿਹੜੀ ਹੈ ਉਹ 38 ਹੋਏਗੀ। ਇੱਕ ਅਸ਼ਟਪਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ, 32 ਅਸ਼ਟਪਦੀਆਂ ਤੀਸਰੇ ਗੁਰਦੇਵ ਦੀਆਂ ਮਾਝ ਰਾਗ ਦੇ ਅੰਦਰ। ਉਸ ਤੋਂ ਬਾਅਦ ਚੌਥੇ ਮਹਾਰਾਜ ਪਾਤਸ਼ਾਹ ਜੀ ਦੀ ਇੱਕ ਅਸ਼ਟਪਦੀ, ਪੰਜਵੇਂ ਪਾਤਸ਼ਾਹ ਜੀ ਦੀਆਂ ਫਿਰ ਉਸ ਤੋਂ ਬਾਅਦ 4 ਅਸ਼ਟਪਦੀਆਂ, ਟੋਟਲ ਗਿਣਤੀ ਹੋ ਗਈ 38। ਉਸ ਤੋਂ ਬਾਅਦ ਘਰ ਬਦਲੇਗਾ। ਜਦੋਂ ਘਰ ਬਦਲੇਗਾ ਉਸ ਤੋਂ ਬਾਅਦ ਇੱਕ ਅਸ਼ਟਪਦੀ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀ ਹੋਰ ਆਏਗੀ, ਟੋਟਲ ਗਿਣਤੀ ਅਸ਼ਟਪਦੀਆਂ ਦੀ 39 ਹੋਵੇਗੀ। ਜਦੋਂ ਰਾਗ ਦੀ ਬਾਣੀ ਦਾ ਮਾਲਕ ਨੇ ਤਰਤੀਬ ਕੀਤੀ ਨਾ, ਆ ਪੱਖਾ ਬੰਦ ਹੀ ਕਰ ਦਿਓ, ਆਵਾਜ਼ ਕਰੀ ਜਾਂਦਾ। ਉਸ ਤੋਂ ਬਾਅਦ ਜਦੋਂ ਚੌਪਦਿਆਂ ਦੀ ਗਿਣਤੀ, ਚੌਪਦਿਆਂ ਤੋਂ ਬਾਅਦ ਅਸ਼ਟਪਦੀਆਂ ਆਉਣਗੀਆਂ, ਅਸ਼ਟਪਦੀਆਂ ਤੋਂ ਬਾਅਦ ਜੇਕਰ ਸ਼ੰਤ ਹੋਣਗੇ ਤੇ ਸ਼ੰਤਾਂ ਦੀ ਉੱਥੇ ਬਾਣੀ ਦਰਜ ਹੋਏਗੀ, ਤਾਂ ਲੰਮੀਆਂ ਰਚਨਾਵਾਂ ਜਿਹੜੀਆਂ ਹਨ ਪਿੱਛੇ ਰੱਖੀਆਂ ਜਾਣਗੀਆਂ। ਲੰਮੀਆਂ ਰਚਨਾਵਾਂ ਦੇ ਵਿੱਚੋਂ ਅੱਜ ਅਸੀਂ ਉਸ ਬਾਣੀ ਨੂੰ ਵਿਚਾਰਾਂਗੇ, ਪੜ੍ਹਾਂਗੇ।
ਇਹਦੇ ਸ਼ੰਕੇ ਜਿਹੜੇ ਹਨ ਉਹ ਮੈਂ ਆਪ ਜੀ ਦੇ ਨਾਲ ਜੇ ਸਮਾਂ ਰਿਹਾ ਤੇ 2-4 ਮਿੰਟ ਜੇ ਮੈਂ ਉੱਤੇ ਵੀ ਲੈ ਗਿਆ, ਇਹ 12 ਮਾਹ ਬਾਣੀ ਦੇ ਰਿਗਾਰਡਿੰਗ ਕੁਝ ਵਿਚਾਰਾਂ ਆਪ ਜੀ ਨਾਲ ਸਾਂਝੀਆਂ ਕਰਨੀਆਂ ਹਨ। ਮੈਂ ਬੇਨਤੀ ਕਰਦਾ ਹੁੰਦਾ ਕਿ ਜਦੋਂ ਫਤਿਹ ਬੁਲਾਉਂਦਾ ਹਾਂ ਮੈਂ ਪਾਠ ਤੋਂ ਬਾਅਦ, ਉਦੋਂ ਨਾ ਇੱਕਦਮ ਉੱਠ ਕੇ ਜਾਇਆ ਕਰੋ। ਕੁਝ ਗੁਰਬਾਣੀ ਦੀਆਂ ਗੱਲਾਂ, ਕੁਝ ਨੁਕਤੇ ਆਪ ਜੀ ਨਾਲ ਸਾਂਝੇ ਕਰਨੇ ਹੁੰਦੇ ਹਨ। ਖੈਰ, ਅਸ਼ਟਪਦੀਆਂ ਦੀ ਗਿਣਤੀ ਜਿਹੜੀ ਹੈ ਉਹ 39 ਹੋਵੇਗੀ। ਉਸ ਤੋਂ ਬਾਅਦ ਇੱਕ ਇੱਕ ਲੰਮੀਆਂ ਰਚਨਾਵਾਂ ਹੋਣਗੀਆਂ, ਜਿਹਦੇ ਵਿੱਚੋਂ ਮਾਲਕ ਦੀ ਬਾਣੀ ਦੇ 12 ਮਾਹਾਂ ਦੇ ਪਾਠ, ਉਸ ਤੋਂ ਬਾਅਦ ਦਿਨ ਅਤੇ ਰੈਣ ਦੀ ਬਾਣੀ, ਇਹ ਲੰਮੀਆਂ ਰਚਨਾਵਾਂ ਹੋਣਗੀਆਂ, ਇੱਕ ਇੱਕ ਅੰਕ ਇਹਨਾਂ ਦੇ ਪਿੱਛੇ ਪਿਆ ਹੋਏਗਾ। ਫਿਰ ਮਾਲਕ ਕਿਰਪਾ ਕਰਨਗੇ। ਉਸ ਤੋਂ ਬਾਅਦ ਰਾਗ ਮਾਝ ਦੀ ਜਿਹੜੀ ਵਾਰ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੱਲੋਂ ਜਿਹੜੀ ਦਰਜ ਕੀਤੀ ਗਈ ਹੈ, ਉਸ ਵਾਰ ਨੂੰ ਅਸੀਂ ਪੜ੍ਹਾਂਗੇ। 137 ਨੰਬਰ ਜਿਹੜਾ ਅੰਕ ਹੈ ਉਹ ਖੋਲ੍ਹਿਓ, ਜਿੰਨਾ ਕੋਲ ਪੋਥੀ ਸਾਹਿਬ ਹੈ ਨਾ, 137 ਨੰਬਰ ਅੰਕ ਨੂੰ ਖੋਲ੍ਹੋਗੇ, ਉਹਦੇ ਉੱਤੇ ਧੁਨ ਲਿਖੀ ਹੋਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀਆਂ ਦੇ ਅੰਦਰ ਕੁੱਲ 22 ਵਾਰਾਂ ਹਨ, ਜਿਨ੍ਹਾਂ ਵਿੱਚੋਂ 9 ਵਾਰਾਂ ਜਿਹੜੀਆਂ ਹਨ ਉਹਨਾਂ ਦੇ ਉੱਤੇ ਧੁਨ ਦਿੱਤੀ ਗਈ ਹੈ। ਇਹ ਧੁਨ ਜਿਹੜੀ ਹੈ ਮਾਲਕ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਇਹ ਧੁਨਾਂ ਜਿਹੜੀਆਂ ਹਨ ਉਹ ਅੰਕਿਤ ਕੀਤੀਆਂ। 22 ਵਾਰਾਂ ਵਿੱਚ 9 ਜਿਹੜੀਆਂ 9 ਵਾਰਾਂ ਹਨ ਉਹਨਾਂ ਨਾਲ ਧੁਨਾਂ ਨੂੰ ਅੰਕਿਤ ਕੀਤਾ ਗਿਆ। ਇਹਦਾ ਕਾਰਨ ਕੀ ਹੈ? ਮੈਂ ਕਹਿੰਦਾ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਦੋਂ ਜੀਵਨ ਨੂੰ ਦੇਖਾਂਗੇ, ਇਕੱਲਾ ਧਾਰਮਿਕ ਪੱਖ ਜਿਹੜਾ ਹੈ ਉਹ ਇਕੱਲਾ ਉੱਭਰ ਕੇ ਸਾਹਮਣੇ ਨਹੀਂ ਆਉਂਦਾ ਕਿ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਇਕੱਲੇ ਧਰਮ ਦੇ ਇੱਕ ਲੀਡਰ ਨੇ। ਹਰੇਕ ਪੱਖ ਤੋਂ ਜਾਣਕਾਰੀ, ਭੂਗੋਲਿਕ ਜਾਣਕਾਰੀ, ਇਲਾਕਿਆਂ ਦੀ ਜਾਣਕਾਰੀ, ਜੇ ਰੁੱਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ ਤੇ ਮਾਲਕ ਨੂੰ ਸਮਾਜ ਦੇ, ਦੁਨੀਆ ਦੇ ਇਲਾਕਿਆਂ ਦਾ ਪਤਾ ਤੇ ਹੋਏਗਾ ਨਾ ਕਿ ਇੱਥੇ ਬਸੰਤ ਰੁੱਤ ਮੌਸਮ ਇੱਦਾਂ ਦਾ ਹੈ, ਪੱਤੇ ਕਿਵੇਂ ਨਿਕਲਦੇ ਹਨ, ਮੌਸਮ ਕਿਵੇਂ ਚੇਂਜ ਹੁੰਦਾ ਹੈ। ਮਾਲਕ ਨੇ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਰੱਖੀ ਹੈ। ਜਦੋਂ ਪੰਜਵੇਂ ਗੁਰਦੇਵ ਮਹਾਰਾਜ ਪਾਤਸ਼ਾਹ ਨੇ ਬਾਣੀ ਨੂੰ ਸੰਪਾਦਨ ਕੀਤਾ ਨਾ, ਜਿਸ ਸੰਬੰਧ ਨੂੰ ਰੱਖ ਕੇ ਅਸੀਂ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਅਸੀਂ ਸਹਿਜ ਪਾਠ ਰੱਖਦੇ ਹਾਂ, ਇਹ ਸਾਨੂੰ ਬੇਸਿਕ ਜਾਣਕਾਰੀ ਸਾਨੂੰ ਹੋਣੀ ਚਾਹੀਦੀ ਹੈ। ਅਫਸੋਸ ਵੀ ਹੁੰਦਾ ਇਸ ਗੱਲ ਦਾ ਕਿ ਜੇਕਰ ਜੇ ਕੋਈ ਸਟੱਡੀ ਕਰਕੇ ਜੇਕਰ ਆਪ ਜੀ ਨਾਲ ਸਾਂਝਾ ਕਰਦਾ, ਇੱਥੋਂ ਸੁਣਿਆ, ਇੱਥੋਂ ਸੁਣ ਕੇ ਇੱਥੇ ਰੱਖ ਕੇ ਚਲੇ ਗਏ, ਦੁੱਖ ਵੀ ਹੁੰਦਾ ਇਸ ਗੱਲ ਦਾ। ਕੋਸ਼ਿਸ਼ ਕਰਿਆ ਕਰੋ ਕਿ ਇੱਕ ਛੋਟਾ ਜਿਹਾ ਨੋਟਪੈਡ ਨਾਲ ਰੱਖੋ। ਜੇਕਰ ਸਹਿਜ ਪਾਠ ਦੇ ਵਿੱਚ ਤੁਸੀਂ, ਇੱਕ ਸਾਡੀ ਕਲਾਸ ਹੈ ਇੱਥੇ, ਸਾਨੂੰ ਮੌਕਾ ਮਿਲਿਆ ਜੀ ਅਸੀਂ ਕੁਝ ਗੱਲਾਂ ਗੁਰੂ ਸਾਹਿਬ ਦੀਆਂ ਬਾਣੀ ਦੀਆਂ ਅਸੀਂ ਸੁਣ ਕੇ ਉਹਨੂੰ ਸਮਝ ਸਕੀਏ।
ਜੇਕਰ ਅਸੀਂ ਇਸ ਗੱਲ ਨੂੰ ਅਸੀਂ ਆਪਣੇ ਅੰਦਰ ਰੱਖਾਂਗੇ, ਛੋਟਾ ਜਿਹਾ ਨੋਟਪੈਡ ਇੱਕ ਲੈ ਕੇ ਆਪਣੇ ਕੋਲ ਰੱਖੋ, ਕੁਝ ਜਿਹੜਾ ਨੁਕਤਾ ਚੰਗਾ ਲੱਗਦਾ ਲਿਖ ਲਿਆ। 22 ਵਾਰਾਂ ਹਨ, ਉਹਨਾਂ 'ਚ 9 ਵਾਰਾਂ ਦੇ ਉੱਤੇ ਧੁਨਾਂ ਨੂੰ ਅੰਕਿਤ ਕੀਤਾ ਗਿਆ ਹੈ ਪੰਜਵੇਂ ਪਾਤਸ਼ਾਹ ਵੱਲੋਂ। ਕਈ ਆਖਦੇ ਨੇ ਕਿ ਜਿਹੜੀਆਂ ਇਹ ਧੁਨਾਂ ਅੰਕਿਤ ਕੀਤੀਆਂ ਗਈਆਂ ਹਨ, ਇਹ ਛੇਵੇਂ ਗੁਰੂਦੇਵ ਮਹਾਰਾਜ ਨੇ ਕੀਤੀਆਂ ਨੇ, ਪਰ ਜਦੋਂ ਕਰਤਾਰਪੁਰ ਵਾਲੀ ਬੀੜ ਦੇ ਉਤਾਰੇ ਦੇਖੇ ਜਾਂਦੇ ਨੇ ਨਾ, ਵੇਖੋ ਜਿਨ੍ਹਾਂ ਵਿਦਵਾਨਾਂ ਨੇ ਖੋਜ ਕੀਤੀ ਹੈ, ਜਦੋਂ ਕਰਤਾਰਪੁਰ ਵਾਲੀ ਬੀੜ ਦੇ ਉਤਾਰੇ ਦੇਖੇ ਜਾਂਦੇ ਨੇ, ਜਿਹੜੀ ਸਿਆਹੀ ਤੇ ਜਿਹੜੀ ਕਲਮ ਦੇ ਨਾਲ ਬਾਣੀ ਲਿਖੀ ਗਈ ਹੈ, ਉਹ ਸਾਰੀ ਸਿਆਹੀ ਤੇ ਕਲਮ ਜਿਹੜੀ ਹੈ ਉਸ ਬਾਣੀ ਦੇ ਨਾਲ ਮੇਲ ਖਾਂਦੀ ਹੈ ਜਿਹਦੇ ਨਾਲ ਬਾਣੀ ਲਿਖੀ ਹੋਈ ਹੈ। ਇਸ ਕਰਕੇ ਇਹ ਚੀਜ਼ ਸਾਹਮਣੇ ਆਈ ਕਿ ਧੁਨਾਂ ਵੀ ਪੰਜਵੇਂ ਪਾਤਸ਼ਾਹ ਨੇ ਹੀ ਅੰਕਿਤ ਕੀਤੀਆਂ ਨੇ। ਤੇ ਧੁਨਾਂ ਅੰਕਿਤ ਕਰਨ ਦਾ ਕਾਰਨ ਕੀ? ਵਾਰ ਮਾਝ ਦੀ ਰਾਗ, ਮਾਝ ਰਾਗ ਦੀ ਵਾਰ ਜਿਹੜੀ ਹੈ ਉਹ ਪਹਿਲੇ ਪਾਤਸ਼ਾਹ ਦੀ ਹੈ। ਵਾਰਾਂ ਹਮੇਸ਼ਾ ਯੋਧਿਆਂ ਦੀਆਂ ਗਾਈਆਂ ਜਾਂਦੀਆਂ ਸਨ। ਤੇ ਜਦੋਂ ਛੇਵੇਂ ਗੁਰੂਦੇਵ ਮਹਾਰਾਜ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਹੈ, ਉੱਥੇ ਵੀ ਵਾਰਾਂ ਫਿਰ ਗਾਉਣ ਦੀ ਹਦਾਇਤ ਕੀਤੀ ਹੈ, ਕਿਉਂਕਿ ਬੜਾ ਵੱਡਾ ਇੱਕ ਚੇਂਜ ਆਇਆ ਸੀ ਕੌਮ ਦੇ ਅੰਦਰ। ਨਾ ਦਲੀਲ, ਨਾ ਅਪੀਲ, ਨਾ ਵਕੀਲ। ਝੂਠੇ ਕੇਸ ਦੇ ਵਿੱਚ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਵੇਂ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਤੇ ਹੁਕਮ ਸਿੱਧੇ ਸੁਣਾ ਦਿੱਤੇ ਗਏ ਕਿ ਇਹਨਾਂ ਨੂੰ ਸ਼ਹਾਦਤ ਦਾ ਜਾਮ ਪਿਲਾਇਆ ਜਾਏ, ਸਿਆਸਤ ਯਾਸਾ ਕਾਨੂੰਨ ਦੇ ਤਹਿਤ। ਫਿਰ ਮਹਾਰਾਜ ਨੇ ਅਕਾਲ ਤਖਤ ਸਾਹਿਬ ਮਹਾਰਾਜ ਨੇ ਫਿਰ ਸਿਰਜਣਾ ਕੀਤੀ। ਉੱਥੇ ਢਾਡੀ ਅਬਦੁੱਲਾ ਤੇ ਨੱਥਮਲ ਵਾਰਾਂ ਗਾਉਣ ਦੀ ਉਹਨਾਂ ਨੂੰ ਹਦਾਇਤ ਕੀਤੀ। ਜਿਹੜੀ ਵਾਰ ਦੇ ਉੱਤੇ, ਇਸ ਵਾਰ ਦੇ ਉੱਤੇ ਜਿਹੜਾ ਸਿਰਲੇਖ ਹੈ, ਅਕਬਰ ਬਾਦਸ਼ਾਹ ਦੇ ਦੋ ਵਜ਼ੀਰ ਸਨ ਜਿਹੜੇ ਉਹਨੇ ਫੌਜ ਦੇ ਜਿਹੜੇ ਉਹਦੇ ਵੱਡੇ ਫੌਜੀ ਜਰਨੈਲ ਸਨ, ਇਹ ਮੁਹਿੰਮ ਵਾਸਤੇ ਭੇਜਦਾ ਹੈ। ਜਦੋਂ ਉਹਨਾਂ ਨੂੰ ਮੁਹਿੰਮ ਵਾਸਤੇ ਭੇਜਿਆ, ਜਿੱਤ ਕੇ ਆਉਂਦਾ, ਉਸ ਤੋਂ ਬਾਅਦ ਉਹਦੀ ਜਿੱਤ ਦਾ ਪ੍ਰਸੰਗ ਜਿਹੜਾ ਸੀ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਗਾਇਆ ਜਾਂਦਾ ਸੀ। ਪੰਜਵੇਂ ਮਹਾਰਾਜ ਪਾਤਸ਼ਾਹ ਨੇ ਦੇਖਿਆ ਕਿ ਜਿਹੜੀ ਇਸ ਵਾਰ ਦੀ ਲੈਅ ਹੈ, ਜਿਹੜੀਆਂ ਪੌੜੀਆਂ, ਅਸਲ 'ਚ ਵਾਰ ਦਾ ਰੂਪ ਪੌੜੀਆਂ ਹਨ, ਜਦੋਂ ਪੌੜੀ ਗਾਈ ਜਾਂਦੀ ਹੈ, ਇਹਦਾ ਜਿਹੜੇ ਲੈਅ ਹੈ ਇਹ ਉਸ ਵਾਰ ਦੇ ਨਾਲ ਸੰਬੰਧ ਰੱਖਦੀ ਹੈ। ਮਤਲਬ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਇਹਦੇ ਬਾਰੇ ਵੀ ਨੌਲੇਜ ਹੋਏਗੀ। ਕਿੰਨਾ ਗਿਆਨ ਹੈ। ਕੱਲਾ ਧਰਮ ਦਾ ਪੱਖ ਨਾ ਦੇਖੀਏ ਮਹਾਰਾਜ ਦਾ, ਕਿ ਅਕਬਰ ਬਾਦਸ਼ਾਹ ਦੇ ਦਰਬਾਰੀ ਹੋਣ, ਅਕਬਰ ਬਾਦਸ਼ਾਹ ਦਾ ਵਜ਼ੀਰ ਹੋਏ, ਉਹ ਜੰਗ 'ਚੋਂ ਜਿੱਤ ਕੇ ਆਉਂਦਾ ਹੋਏ, ਉਹਦੀ ਸੂਰਮਤਾਈ ਦੀਆਂ ਵਾਰਾਂ ਗਾਉਂਦੇ ਹੋਣ, ਤੇ ਮਹਾਰਾਜ ਨੂੰ ਇਸ ਚੀਜ਼ ਦਾ ਪਤਾ ਹੈ। ਜਦੋਂ ਵਾਰ ਨੂੰ ਪੜ੍ਹਿਆ ਗੁਰੂ ਨਾਨਕ ਸਾਹਿਬ ਮਹਾਰਾਜ ਪਹਿਲਾਂ ਹੋਏ ਨੇ, ਵਾਰ ਤੇ ਪਹਿਲਾਂ ਦਰਜ ਕੀਤੀ ਹੈ। ਜਦੋਂ ਧੁਨ ਉੱਤੇ ਅੰਕਿਤ ਕਰਦੇ ਨੇ ਤੇ ਮਹਾਰਾਜ ਇਸ ਗੱਲ ਨੂੰ ਦੇਖਦੇ ਨੇ ਕਿ ਇਸ ਵਾਰ ਦੀ ਜਿਹੜੀ ਲੈਅ ਹੈ, ਪੌੜੀਆਂ ਦੀ ਗਾਉਣ ਦੀ ਜਿਹੜੀ ਹੈ, ਉਹ ਉਸ ਵਾਰ ਦੇ ਨਾਲ ਸੰਬੰਧ ਰੱਖਦੀ ਹੈ। ਮਹਾਰਾਜ ਨੇ ਧੁਨ ਉੱਥੇ ਅੰਕਿਤ ਕੀਤੀ ਕਿ ਇਸ ਵਾਰ ਨੂੰ ਇਸ ਧੁਨ ਦੇ ਉੱਤੇ ਗਾਇਆ ਜਾਏ। ਬੜੀ ਕਿਰਪਾ ਕੀਤੀ ਮਹਾਰਾਜ ਨੇ। ਇਸ ਕਰਕੇ ਤੁਹਾਨੂੰ 9 ਵਾਰਾਂ ਤੁਹਾਨੂੰ ਨਜ਼ਰ ਆਉਣਗੀਆਂ ਜਦੋਂ ਅੱਗੇ ਅੱਗੇ ਪੜ੍ਹੋਗੇ ਗੁਰਬਾਣੀ ਨੂੰ।
ਉਹਦੇ ਉੱਤੇ ਧੁਨਾਂ ਅੰਕਿਤ ਕੀਤੀਆਂ ਗਈਆਂ ਹਨ। ਉਹਦਾ ਕਾਰਨ ਹੀ ਇਹ ਹੈ, ਕੱਲੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਇਸ ਕਰਕੇ ਨਾ ਪੜ੍ਹਿਆ ਕਰੋ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਮਨੋਕਾਮਨਾ ਪੂਰੀ ਹੋਏਗੀ। ਇੱਕ ਸਹਿਜ ਪਾਠ ਰੱਖ ਲਓ, ਭਾਵੇਂ 2 ਸਾਲ ਚ ਭੋਗ ਪਾ ਦਿਓ। ਤੁਹਾਨੂੰ ਇੱਦਾਂ ਵਹਿਮੀ ਭਰਮੀ ਤੁਹਾਨੂੰ ਬੜੇ ਮਿਲਣਗੇ, ਸਹਿਜ ਪਾਠ ਰੁਕ ਗਿਆ, ਹਾਂਜੀ, ਤੇਰੇ ਕੰਮ ਵੀ ਰੁਕ ਜਾਣਗੇ ਹੁਣ। ਜੇ ਡਰ ਕੇ ਬਾਣੀ ਪੜ੍ਹੀ ਤਾਂ ਕੀ ਪੜ੍ਹੀ? ਮੰਨ ਲਓ ਰੁਝੇਵਿਆਂ ਕਰਕੇ ਜੇ ਸਹਿਜ ਪਾਠ ਰੱਖਿਆ ਨਹੀਂ ਹੋਇਆ, ਜੇ 2, 4, 5 ਦਿਨ ਰੁਕ ਗਿਆ ਪਾਠ, ਰੁਕ ਗਿਆ ਮੇਰੇ ਕੋਲ, ਤੇਰੇ ਹੁਣ ਕੰਮ ਰੁਕ ਜਾਣੇ ਤੇਰੇ। ਇਹ ਪੀਰ ਫਕੀਰ ਥੋੜ੍ਹੀ ਹੈ। ਜੇ ਪਿੱਠ ਕਰਕੇ ਬੈਠ ਗਏ ਤੇ ਹਾਏ ਹਾਏ ਬੜਾ ਵੱਡਾ ਪਾਪ ਲੱਗ ਜਾਣਾ ਜੀ। ਇਸ ਕਰਕੇ ਸਾਡਾ ਤੇ ਗੁਰੂ ਬੜਾ ਮਹਾਨ ਹੈ। ਇਹ ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੇ ਤੇ ਫਿਰ ਗਲ ਲਾ ਲੈਂਦਾ, ਤੂੰ ਮੇਰਾ ਪੁੱਤ ਹੀ ਹੈ। ਇਹ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ, ਦਾ ਮਾਲਕ ਸਿਧਾਂਤ ਦਿੰਦਾ ਹੈ ਸਾਨੂੰ। ਪਾਤਸ਼ਾਹ ਕਹਿੰਦੇ ਤੂੰ ਮੇਰਾ ਪੁੱਤ ਰਹੇਗਾ। ਇਸ ਕਰਕੇ ਇੱਕ ਪਿਤਾ ਏਕਸ ਕੇ ਹਮ ਬਾਰਿਕ, ਜੇ ਇੱਕ ਪਿਤਾ ਹੈ ਉਸ ਪਰਮਾਤਮਾ ਦੇ ਬੱਚੇ ਹਾਂ, ਤੇ ਬੱਚੇ ਹੋਣ ਦੇ ਨਾਤੇ ਸਾਡਾ ਇੱਕ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਬਾਪੂ ਦੇ ਨਾਲ ਬੈਠ ਕੇ ਗੱਲਾਂ ਕਰੀਏ, ਗੋਦੀ 'ਚ ਬੈਠ ਕੇ ਬਾਣੀ ਨੂੰ ਪੜ੍ਹੀਏ। ਇਸ ਬਾਣੀ ਨੂੰ ਜਦੋਂ ਪੜ੍ਹਦੇ ਹੋ, ਕੋਸ਼ਿਸ਼ ਕਰਿਆ ਕਰੋ ਜਿਹੜੇ ਤੁਹਾਨੂੰ ਸ਼ਬਦ ਲੱਗਦਾ ਨਾ ਕਿ ਇਹ ਮੈਨੂੰ ਔਖੇ ਲੱਗੇ ਨੇ ਬੋਲਣ ਵਿੱਚ, ਜਾਂ ਭਾਈ ਸਾਹਿਬ ਨੇ ਜਿਹੜੇ ਸ਼ਬਦ ਪੜ੍ਹੇ ਨੇ ਉਹਦਾ ਉਚਾਰਨ ਆਹ ਸੀ, ਇਹਨੂੰ ਆਲਸ ਵਿੱਚ ਨਾ ਇਹ ਸਮਾਂ ਲੰਘਾਇਓ, ਕਿਉਂਕਿ ਹੁਣ ਸੁਣੇ ਨੇ, ਰਾਤ ਜਾ ਕੇ ਸੌਂ ਜਾਣਾ, ਸਵੇਰੇ ਇਹਨੂੰ ਪੜ੍ਹ ਲਿਓ ਇੱਕ ਵਾਰ। ਕਿ ਬਾਣੀ ਸਾਡੇ ਰਸਨਾ ਦੇ ਉੱਤੇ, ਜੀਭ ਦੇ ਉੱਤੇ ਸਾਡੇ ਬਾਣੀ ਅਸਲੀ ਸ਼ੁੱਧਤਾ ਵਾਲੇ ਸ਼ਬਦ ਜਿਹੜੇ ਹਨ ਚੜ੍ਹ ਜਾਣ। ਚਲੋ ਮੈਂ ਨਹੀਂ ਕਹਿੰਦਾ ਮੈਂ ਬੜਾ ਪੂਰਾ ਹਾਂ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਪਤਾ ਨਹੀਂ ਕਿੰਨੀਆਂ ਗਲਤੀਆਂ ਹੋ ਜਾਂਦੀਆਂ ਨੇ। ਤਾਂ ਹੀ ਤਾਂ ਰੋਜ਼ਾਨਾ ਪੜ੍ਹਦੇ ਹਾਂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਸਤਿਗੁਰ ਮਹਾਰਾਜ ਪਾਤਸ਼ਾਹ ਕਿਰਪਾ ਕਰਨ ਸਾਡੇ ਸਾਰਿਆਂ ਦੇ ਉੱਤੇ, ਇਸ ਗੁਰਬਾਣੀ ਸਾਡੇ ਜੀਵਨ ਦਾ ਆਧਾਰ ਬਣ ਜਾਏ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ।